ਕਿਸੇ ਨੂੰ ਵੀ ਮੰਦਾ ਨਾ ਬੋਲੋ, ਕੋਈ ਪਤਾ ਨਹੀਂ ਕਿਸ ਦੀ ਸਿੰਘਾਂ ਸ਼ਹੀਦਾਂ ਨਾਲ ਗੱਲ ਹੁੰਦੀ ਹੋਵੇ। ਉਹ ਬੜਾ ਬੇਅੰਤ ਆ, ਛੇਤੀ ਹੀ ਸੁਣ ਲੈਂਦਾ ਹੈ। ਸਭ ਦੀ ਮਾੜੀ ਚੰਗਾ ਕਿਸੇ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ, ਰੱਬ ਸਭ ਦੇਖਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਜਾਣੀ ਜਾਣ ਨੇ। ਚੰਗੇ ਕਰਮ ਕਮਾਇਆ ਕਰੋ, ਚੰਗੀ ਸੋਚ ਰੱਖਿਆ ਕਰੋ। ਇੱਥੇ ਇਸ ਦੁਨੀਆ 'ਤੇ ਆਏ ਹਾਂ ਕਰਮ ਕਮਾਉਣ ਵਾਸਤੇ। ਪਰਮਾਤਮਾ ਦਾ ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।